ਹੈਲੋ ਸਾਥੀਓ, ਮੈਂ ਰਮਨ ਕੁਮਾਰ ਤੁਹਾਡੇ ਲਈ ਇੱਕ ਪੈਗਾਮ ਲੈ ਕੇ ਆਇਆ ਹਾਂ। ਲੱਖਾਂ ਪੰਜਾਬੀ ਅਮਰੀਕਾ ਵਿੱਚ ਵਸਦੇ ਹਨ। ਮੇਰੇ ਆਪਣੇ ਤੁਸੀਂ ਹਜ਼ਾਰਾਂ ਲੋਕ ਕੈਲੀਫੋਰਨੀਆ ਦੇ ਵਿੱਚ ਰਹਿੰਦੇ ਹਨ ਤੇ ਕੈਲੀਫੋਰਨੀਆ ਵਿੱਚ ਰਹਿੰਦੇ ਹਨ ਮੇਰੇ ਛੋਟੇ ਵੀਰ ਹਰਜਿੰਦਰ ਕੰਦੋਲਾ ਹੋਰੀਂ। ਹਰਜਿੰਦਰ ਕੰਦੋਲਾ ਹੋਰੀਂ ਆਪਣੇ ਸਾਥੀ ਸੁੱਖਾ ਮੋਹਾਨੀ ਦੇ ਨਾਲ ਰਲ ਕੇ ਤੁਹਾਡੇ ਵਾਸਤੇ ਇੱਕ ਖਾਸ ਕਲਚਰਲ ਸੱਭਿਆਚਾਰਕ ਪ੍ਰੋਗਰਾਮ ਲੈ ਕੇ ਆ ਰਹੇ ਹਨ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ 16 ਅਗਸਤ ਵਾਲੇ ਦਿਨ। ਬੜੀਆਂ ਰੌਣਕਾਂ ਲੱਗਣਗੀਆਂ, ਪੰਜਾਬ ਦੇ ਆਲਾ ਕਲਾਕਾਰ ਪਰਫਾਰਮ ਕਰਨਗੇ। ਸਰਬਜੀਤ ਚੀਮਾ ਨੂੰ ਤੁਸੀਂ ਜਾਣਦੇ ਹੋ, ਵਧੀਆ ਗਾਉਂਦਾ ਹੈ, ਨਾਲ ਭੰਗੜਾ ਵੀ ਬੜਾ ਵਧੀਆ ਪਾਉਂਦਾ ਹੈ। ਸ਼ਿਪਰਾ ਗੋਇਲ ਕਮਾਲ ਕਰਦੀ ਹੈ, ਖਿੜਿਆ ਹੋਇਆ ਚਿਹਰਾ ਹੈ। ਨਾਲ ਹੀ ਇਸ ਤਰ੍ਹਾਂ ਦਾ ਮੌਜ ਮਸਤੀ ਵਾਲਾ ਪ੍ਰੋਗਰਾਮ ਹੈ ਤਾਂ ਹਾਸੇ ਮਜ਼ਾਕ ਵੀ ਹੋਣੇ ਚਾਹੀਦੇ ਹਨ। ਸੋ ਸਟੇਜ ਦੇ ਉੱਪਰ ਮੌਜੂਦ ਰਹੇਗਾ ਕਾਕੇ ਸ਼ਾਹ। ਸੋ ਸਾਥੀਓ, ਤੁਸੀਂ ਯਾਦ ਰੱਖਣਾ ਹੈ, ਤਰੀਕ 16 ਅਗਸਤ ਹੈ, ਸ਼ਨੀਵਾਰ ਦੀ ਸ਼ਾਮ ਹੈ ਔਰ ਜੋ ਐਡਰੈਸ ਹੈ ਉਹ ਹੈ 125 ਹਚਿਸਨ ਸਟਰੀਟ, ਕੈਲੀਫੋਰਨੀਆ। ਸੋ ਤਿਆਰੀ ਕਰ ਲਓ, ਐਡਵਾਂਸ ਬੁਕਿੰਗਸ ਦੇ ਵਾਸਤੇ ਬੰਦੋਬਸਤ ਕਰ ਲਵੋ। ਥੋੜ੍ਹਾ ਇਹ ਵੀ ਚਾਅ ਹੁੰਦਾ ਹੈ ਕਿ ਅਜਿਹਾ ਪ੍ਰੋਗਰਾਮ ਹੋਵੇ ਤਾਂ ਸੀਟ ਜੇਕਰ ਥੋੜ੍ਹੀ ਅਗਲੀ ਅਗਾਂਹ ਫਰੰਟ ਰੋਜ਼ ਦੇ ਵਿੱਚ ਮਿਲ ਜਾਏ ਤਾਂ ਹੋਰ ਮਜ਼ਾ ਆਏਗਾ। ਤੋ ਕਰ ਲਓ ਫਿਰ ਕੰਟੈਕਟ। ਕੰਟੈਕਟ ਵਾਸਤੇ, ਅਜਿਹੇ ਅਰੇਂਜਮੈਂਟਸ ਵਾਸਤੇ ਜਿਹੜੇ ਨੰਬਰ ਨੇ ਉਹ ਤੁਹਾਡੀ ਸਕਰੀਨ ਦੇ ਉੱਪਰ ਹਨ। Thank you very much.